ਮੈਨੂੰ ਦਿਸਣ ਸੁਫਨਿਆਂ 'ਚ ਜੀ ਘੜੇ ਗੁਲਾਬੀ ਲਹਿਰੀਏ, ਨਾਭੀ ਲਾਲ ਜਿਹੇ ਰੰਗੇ, ਧੁੱਪੇ ਨੇ ਟੰਗੇ, ਲਲਾਰਨ ਪਾਉਂਦੀ ਜੀ ਲੀੜੇ ਸੁੱਕਣੇ। ਇਹ ਬਹੱਤਰ ਕਲੀਆ ਛੰਦ ਸਾਡੀ ਪੰਜਾਬੀ ਮਲਵਈ ਕਵੀਸ਼ਰੀ ਦਾ ਇੱਕ ਅੰਗ ਹੈ। ਬਹੁਤ ਸਾਰੇ ਕਵੀਸ਼ਰਾਂ ਨੇ ਬਹੱਤਰ ਕਲੀਆ ਛੰਦ ਲਿਖਿਆ। ਇਹ ਮੈਂ ਵੀ ਕੋਸ਼ਿਸ਼ ਕੀਤੀ ਹੈ ਇੱਕ ਨਿਮਾਣੀ ਜਿਹੀ ਜੇ ਤੁਹਾਡੇ ਪੇਸ਼ ਖਿਦਮਤ ਕਰ ਰਿਹਾ। ਇਹ ਇੱਕ ਲਾਈਨ ਸੀ ਬਹੱਤਰ ਕਲੀਏ ਦੀ, ਜੇ ਚੰਗੀ ਲੱਗੀ ਹੈ ਤਾਂ। ਬਹੱਤਰ ਕਲੀਆ ਛੰਦ ਮਤਲਬ ਤੁਕਾਂਤ ਮੇਲ ਜੁੜਦਾ ਜਾਂਦਾ ਜੁੜਦਾ ਜਾਂਦਾ ਇੱਕ ਲਾਈਨ ਦੇ ਵਿੱਚ। ਮੈਨੂੰ ਦਿਸਣ ਸੁਫਨਿਆਂ 'ਚ ਜੀ ਘੜੇ ਗੁਲਾਬੀ ਲਹਿਰੀਏ, ਨਾਭੀ ਲਾਲ ਜਿਹੇ ਰੰਗੇ, ਧੁੱਪੇ ਨੇ ਟੰਗੇ, ਲਲਾਰਨ ਪਾਉਂਦੀ ਜੀ ਲੀੜੇ ਸੁੱਕਣੇ। ਕਈ ਛਿੰਦੀਆਂ ਲਾਡਲੀਆਂ, ਕਈ ਛਿੰਦੀਆਂ ਲਾਡਲੀਆਂ, ਪਾਲਕੀ ਚੜੀਆਂ ਮਹਿਲ ਵਿੱਚ ਵੜੀਆਂ ਜੀ, ਖੇਖਣ ਪਿੱਟੀਆਂ ਨਾਜ਼ ਨੀ ਮੁੱਕਣੇ। ਕੋਈ ਹੇਕ ਸਮੁੰਦਰੀ ਜਈ ਪੌਣ ਦੇ ਵਰਗੀ, ਅੰਦਰ ਘਰ ਕਰ ਗਈ ਨੀ ਚੜੀ ਚੁਬਾਰੇ ਤੇ ਗਿਣਦੀ ਤਾਰੇ, ਤੂੰ ਦੱਸ ਕਿਉਂ ਪਰੀਏ। ਓ ਦਿਲ ਸਭ ਦੇ ਵੱਖਰੇ ਜੀ, ਕਿਸੇ ਦੀ ਲੋਰ ਕਿਸੇ ਦਾ ਜ਼ੋਰ, ਅਸੀਂ ਕੀ ਕਰੀਏ। ਦਿਲ ਸਭ ਦੇ ਵੱਖਰੇ ਜੀ, ਕਿਸੇ ਦੀ ਲੋਰ ਕਿਸੇ ਦਾ ਜ਼ੋਰ, ਅਸੀਂ ਕੀ ਕਰੀਏ। ਹੋ ਮੁੱਲ ਮੰਗਿਆ ਕਾਲਖ ਦਾ, ਮੁੱਲ ਮੰਗਿਆ ਕਾਲਖ ਦਾ, ਜਦੋਂ ਇਸ ਮਸਿਆ ਧਰੂ ਵੀ ਹੱਸਿਆ, ਵੇਖ ਕੇ ਭਾਣਾ ਕੋਈ ਮਰ ਜਾਣਾ ਅੱਗੇ ਨਹੀਂ ਆਇਆ। ਪਰਛਾਵੇਂ ਨੂੰ ਪੁੱਛਿਆ ਓਏ ਤੂੰ ਤਾਂ ਆ ਜਾ ਓਏ ਸਾਥ ਨਿਭਾ ਜਾ, ਤੇ ਅੱਗਿਓਂ ਉਸਨੇ ਜਵਾਬ ਸੁਣਾਇਆ। ਸਾਡੀ ਕੀ ਹਸਤੀ ਓਏ, ਸਾਡੀ ਕੀ ਹਸਤੀ ਜੀ, ਅਸੀਂ ਤਾਂ ਹਾਏ ਚਾਨਣ ਦੇ ਜਾਏ, ਉਹਦੇ ਸੰਗ ਜੰਮੀਏ ਉਹਦੇ ਸੰਗ ਮਰੀਏ। ਦਿਲ ਸਭ ਦੇ ਵੱਖਰੇ ਜੀ, ਕਿਸੇ ਦੀ ਲੋਰ ਕਿਸੇ ਦਾ ਜ਼ੋਰ, ਅਸੀਂ ਕੀ ਕਰੀਏ। ਉਹ ਦਿਲ ਸਭ ਦੇ ਵੱਖਰੇ ਜੀ, ਕਿਸੇ ਦੀ ਲੋਰ ਕਿਸੇ ਦਾ ਜ਼ੋਰ, ਅਸੀਂ ਕੀ ਕਰੀਏ। ਤੁਸੀਂ ਗੌਰ ਕੀਤਾ ਹੋਣਾ, ਜਦੋਂ ਮੁਹੱਬਤ ਹੋ ਜਾਏ ਅੱਲ੍ਹੜ ਉਮਰ ਦੇ ਵਿੱਚ ਖਾਸ ਤੌਰ ਤੇ, ਉਦੋਂ ਸਾਰਾ ਜਹਾਨ ਖੂਬਸੂਰਤ ਲੱਗਦਾ। ਉਸ ਚੀਜ਼ ਦਾ ਬਿਆਨ ਹੈ। ਹੋ ਜਦੋਂ ਅੱਖੀਆਂ ਲੜ ਜਾਵਣ ਹਾਏ, ਓ ਹੋ ਜਦੋਂ ਅੱਖੀਆਂ ਲੜ ਜਾਵਣ ਉਦੋਂ ਚੌਂ ਪਾਸੇ ਬਿਖਰਦੇ ਹਾਸੇ, ਤੀਲੇ ਜੋ ਘਾਹ ਦੇ ਪੱਤੇ ਵੀ ਰਾਹ ਦੇ ਲੱਗਣ ਫੁੱਲ ਕਲੀਆਂ। ਖੁਸ਼ਬੂਆਂ ਆਵਣ ਜੀ ਉਦੋਂ ਤਾਂ ਅੱਕ ਚੋਂ ਕਿੱਕਰ ਦੇ ਸੱਕ ਚੋਂ ਪੈਂਜੀ ਤੇ ਜੂਹੀ ਜਿਵੇਂ ਹੁਣ ਮਲੀਆਂ। ਹੋ ਜਦੋਂ ਅੱਖੀਆਂ ਲੜ ਜਾਵਣ ਉਦੋਂ ਚੌਂ ਪਾਸੇ ਬਿਖਰਦੇ ਹਾਸੇ, ਤੀਲੇ ਜੋ ਘਾਹ ਦੇ ਪੱਤੇ ਵੀ ਰਾਹ ਦੇ ਲੱਗਣ ਫੁੱਲ ਕਲੀਆਂ। ਖੁਸ਼ਬੂਆਂ ਆਵਣ ਜੀ ਉਦੋਂ ਤਾਂ ਅੱਕ ਚੋਂ ਕਿੱਕਰ ਦੇ ਸੱਕ ਚੋਂ ਪੈਂਜੀ ਤੇ ਜੂਹੀ ਜਿਵੇਂ ਹੁਣ ਮਲੀਆਂ। ਪਰ ਮੌਸਮ ਦਰਦਾਂ ਦੇ, ਪਰ ਮੌਸਮ ਦਰਦਾਂ ਦੇ ਜਦੋਂ ਨੇ ਆਉਂਦੇ ਤਾਂ ਹੋਸ਼ ਭੁਲਾਉਂਦੇ, ਐਸੇ ਇੱਕ ਗੱਲ ਤੋਂ ਪੀੜ ਦੇ ਸੱਲ ਤੋਂ ਆਪਾਂ ਤਾਂ ਡਰੀਏ। ਦਿਲ ਸਭ ਦੇ ਵੱਖਰੇ ਜੀ, ਕਿਸੇ ਦੀ ਲੋਰ ਕਿਸੇ ਦਾ ਜ਼ੋਰ, ਅਸੀਂ ਕੀ ਕਰੀਏ। ਉਹ ਦਿਲ ਸਭ ਦੇ ਵੱਖਰੇ ਜੀ, ਕਿਸੇ ਦੀ ਲੋਰ ਕਿਸੇ ਦਾ ਜ਼ੋਰ, ਅਸੀਂ ਕੀ ਕਰੀਏ। ਜਜ਼ਬਾਤ ਮਲੂਕ ਜਹੇ ਹੋਏ ਓ, ਜਜ਼ਬਾਤ ਮਲੂਕ ਜਹੇ, ਵੇਖੀ ਜੇ ਰੁਲ ਗਏ ਝੱਖੜ ਜੇ ਝੁੱਲ ਗਏ ਤਾਂ ਕੁਝ ਨਹੀਂ ਰਹਿਣਾ, ਪੱਲੇ ਵਿੱਚ ਪੈਣਾ ਰਾਂਝੇ ਦਾ ਠੂਠਾ। ਪਊ ਜਰਨਾ ਲੇਖਾਂ ਨੂੰ ਦੋਸ਼ ਦੇਣੇ ਰੱਬ ਤੇ, ਗਲੇ ਪਏ ਯੱਬ ਤੇ ਗਲੀ ਪਾ ਪਰਨੇ, ਦਸਤਖਤ ਕਰਨੇ ਤੇ ਲਾਉਣਾ ਅੰਗੂਠਾ। ਪਊ ਜਰਨਾ ਲੇਖਾਂ ਨੂੰ ਦੋਸ਼ ਦੇਣੇ ਰੱਬ ਤੇ, ਗਲੇ ਪਏ ਯੱਬ ਤੇ ਗਲੀ ਪਾ ਪਰਨੇ, ਦਸਤਖਤ ਕਰਨੇ ਤੇ ਲਾਉਣਾ ਅੰਗੂਠਾ। ਫੇਰ ਇੱਕੋ ਹੀ ਗੱਲ ਏ, ਫੇਰ ਇੱਕੋ ਹੀ ਹੱਲ ਏ, ਵੇਚ ਕੇ ਹਾਸਾ ਉਮਰ ਦਾ ਕਾਸਾ ਜੀ, ਤੁਪਕਾ ਤੁਪਕਾ ਗਮਾਂ ਸੰਗ ਭਰੀਏ। ਦਿਲ ਸਭ ਦੇ ਵੱਖਰੇ ਜੀ, ਕਿਸੇ ਦੀ ਲੋਰ ਕਿਸੇ ਦਾ ਜ਼ੋਰ, ਅਸੀਂ ਕੀ ਕਰੀਏ। ਦਿਲ ਸਭ ਦੇ ਵੱਖਰੇ ਜੀ, ਕਿਸੇ ਦੀ ਲੋਰ ਕਿਸੇ ਦਾ ਜ਼ੋਰ, ਅਸੀਂ ਕੀ ਕਰੀਏ।
ਆਖਰੀ ਸ਼ੇਰ ਹੈ।
ਅਸੀਂ ਖੁਦ ਬੇਸਮਝ ਹੋਏ, ਅਸੀਂ ਖੁਦ ਬੇਸਮਝ ਹੋਏ ਤੈਨੂੰ ਸਮਝਾਉਂਦੇ, ਪੱਲੇ ਗੱਲ ਪਾਉਂਦੇ, ਸਮੇਂ ਦੇ ਕਾਰੇ ਬੜੇ ਹੀ ਭਾਰੇ, ਤੂੰ ਛੱਡ ਨਾਦਾਨੀ। ਉਸ ਅਸਲੀ ਆਸ਼ਿਕ ਤੋਂ ਬਿਨਾਂ ਤਾਂ ਹੋਰ ਸਭੇ ਨੇ ਚੋਰ, ਜੋ ਮਹਿਰਮ ਬਣਦੇ ਦਿਲਾਂ ਦੇ ਜਾਨੀ।